ਸਾਧ ਸੰਗਤ ਜੀ, sakhi ਸ਼ੁਰੂ ਕਰਨ ਤੋਂ ਪਹਿਲਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਅਸੀਂ ਜਿਵੇਂ ਹੀ ਨਵੀਆਂ ਸਾਖੀਆਂ ਅਪਲੋਡ ਕਰੀਏ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਇੱਕ ਪਤੀ ਪਤਨੀ ਰਹਿੰਦੇ ਸਨ। ਉਹਨਾਂ ਦੇ ਕੋਈ ਔਲਾਦ ਨਹੀਂ ਸੀ। ਇਸ ਕਰਕੇ ਦੋਵੇਂ ਪਤੀ ਪਤਨੀ ਕਾਫੀ ਪਰੇਸ਼ਾਨ ਰਹਿੰਦੇ ਸਨ ਕਿ ਉਹਨਾਂ ਤੋਂ ਬਾਅਦ ਉਹਨਾਂ ਦਾ ਵੰਸ਼ ਖਤਮ ਹੋ ਜਾਏਗਾ। ਉਹ ਦੋਵੇਂ ਪਤੀ ਪਤਨੀ ਬਿਨਾਂ ਨਾਗਾ ਗੁਰਦੁਆਰੇ ਜਾਇਆ ਕਰਦੇ ਸੀ ਅਤੇ ਗੁਰੂ ਨਾਨਕ ਦੇਵ ਜੀ ਦਾ ਕੀਰਤਨ ਬੜੇ ਪ੍ਰੇਮ ਭਾਵ ਨਾਲ ਸੁਣਦੇ ਸੀ। ਉਹ ਪਤੀ ਪਤਨੀ ਸੇਵਾ ਵੀ ਬਹੁਤ ਕਰਦੇ ਸੀ। ਉਹ ਹਮੇਸ਼ਾ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੇ ਸੀ ਕਿ ਉਹਨਾਂ ਦੇ ਘਰ ਕੋਈ ਸੰਤਾਨ ਹੋ ਜਾਏ। 5 ਸਾਲ ਬਾਅਦ ਉਹਨਾਂ ਦੀ ਅਰਦਾਸ ਕਬੂਲ ਹੋਈ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹਨਾਂ ਦੇ ਘਰ ਇੱਕ ਪੁੱਤਰ ਨੇ ਜਨਮ ਲਿਆ। ਪਰ ਜਦੋਂ ਉਹਨਾਂ ਨੇ ਆਪਣੇ ਪੁੱਤਰ ਨੂੰ ਦੇਖਿਆ ਤਾਂ ਉਹਨਾਂ ਨੂੰ ਬਹੁਤ ਅਫਸੋਸ ਹੋਇਆ, ਕਿਉਂਕਿ ਉਹ ਅਪਾਹਿਜ ਸੀ, ਚੱਲ ਫਿਰ ਨਹੀਂ ਸਕਦਾ ਸੀ। ਥੋੜ੍ਹੀ ਦੇਰ ਉਹਨਾਂ ਨੂੰ ਇਸ ਗੱਲ ਦਾ ਦੁੱਖ ਰਿਹਾ, ਪਰ ਫਿਰ ਉਹਨਾਂ ਨੇ ਆਪਣਾ ਨਿਤਨੇਮ ਸ਼ੁਰੂ ਕਰ ਦਿੱਤਾ। ਉਹਨਾਂ ਗੁਰਦੁਆਰੇ ਜਾਣਾ ਅਤੇ ਸੇਵਾ ਕਰਨਾ ਸ਼ੁਰੂ ਕਰ ਦਿੱਤਾ। ਉਹਨਾਂ ਦੇ ਮਨ 'ਚ ਹਮੇਸ਼ਾ ਇੱਕ ਗੱਲ ਰਹਿੰਦੀ ਸੀ ਕਿ ਸਾਨੂੰ ਸੇਵਾ ਕਰਦੇ ਕਰਦੇ ਕਈ ਸਾਲ ਬੀਤ ਗਏ ਅਤੇ ਸਾਡੀ ਸੇਵਾ ਵਿੱਚ ਕਦੇ ਕੋਈ ਕਮੀ ਨਹੀਂ ਆਈ ਅਤੇ ਨਾ ਹੀ ਅਸੀਂ ਜ਼ਰੂਰਤਮੰਦਾਂ ਦੀ ਸੇਵਾ ਕਰਨਾ ਛੱਡਿਆ, ਪਰ ਫਿਰ ਵੀ ਇਸ ਤੋਂ ਬਾਅਦ ਵਾਹਿਗੁਰੂ ਨੇ ਸਾਡੇ ਬੱਚੇ ਨਾਲ ਇਸ ਤਰ੍ਹਾਂ ਕਿਉਂ ਕੀਤਾ? ਇਸ ਦਾ ਕੀ ਦੋਸ਼ ਸੀ ਜੋ ਇਹ ਅਪਾਹਿਜ ਪੈਦਾ ਹੋਇਆ? ਇੱਕ ਦਿਨ ਦੀ ਗੱਲ ਹੈ, ਜਦੋਂ ਗੁਰੂ ਨਾਨਕ ਦੇਵ ਜੀ ਦਾ ਕੀਰਤਨ ਚੱਲ ਰਿਹਾ ਸੀ, ਉੱਥੇ ਬਹੁਤ ਸਾਰੀ ਸੰਗਤ ਬੈਠੀ ਗੁਰੂ ਜੀ ਦਾ ਕੀਰਤਨ ਸੁਣ ਰਹੀ ਸੀ। ਗੁਰੂ ਨਾਨਕ ਦੇਵ ਜੀ ਨੇ ਕੀਰਤਨ ਤੋਂ ਬਾਅਦ ਸੰਗਤ ਨੂੰ ਕਿਹਾ, ਜੇਕਰ ਤੁਹਾਡੇ ਅੰਦਰ ਕੋਈ ਸ਼ੰਕਾ ਹੈ ਤਾਂ ਮੇਰੇ ਕੋਲੋਂ ਪੁੱਛ ਸਕਦੇ ਹੋ। ਸੰਗਤ ਵਿੱਚ ਬੈਠੇ ਅਪਾਹਿਜ ਬੱਚੇ ਦੇ ਮਾਤਾ-ਪਿਤਾ ਨੇ ਗੁਰੂ ਜੀ ਨੂੰ ਸਵਾਲ ਕੀਤਾ ਕਿ ਗੁਰੂ ਜੀ, ਅਸੀਂ ਅੱਜ ਤੱਕ ਬਿਨਾਂ ਕਿਸੇ ਸਵਾਰਥ ਦੇ ਜ਼ਰੂਰਤਮੰਦ ਲੋਕਾਂ ਦੀ ਸੇਵਾ ਕੀਤੀ ਹੈ ਤੇ ਅਸੀਂ ਪਤੀ ਪਤਨੀ ਕਿਸੇ ਨੂੰ ਵੀ ਗਲਤ ਨਹੀਂ ਬੋਲਦੇ ਅਤੇ ਨਾ ਹੀ ਅਸੀਂ ਕਿਸੇ ਦਾ ਬੁਰਾ ਕੀਤਾ ਹੈ। ਫਿਰ ਸਾਡੇ ਕੋਲੋਂ ਅਜਿਹੀ ਕਿਹੜੀ ਗਲਤੀ ਹੋ ਗਈ ਕਿ ਸਾਡਾ ਬੱਚਾ ਅਪਾਹਿਜ ਪੈਦਾ ਹੋਇਆ? ਗੁਰੂ ਨਾਨਕ ਦੇਵ ਜੀ ਨੇ ਕਿਹਾ, ਵੈਸੇ ਤਾਂ ਮੈਂ ਇਹ ਗੱਲ ਨਹੀਂ ਦੱਸ ਸਕਦਾ, ਪਰ ਤੁਸੀਂ ਵਾਹਿਗੁਰੂ ਦੇ ਪਿਆਰੇ ਸੇਵਕ ਹੋ, ਇਸ ਲਈ ਤੁਹਾਡੇ ਅੰਦਰ ਦੀ ਦੁਵਿਧਾ ਨੂੰ ਖਤਮ ਕਰਨ ਦੇ ਲਈ ਮੈਂ ਦੱਸਦਾ ਹਾਂ।
ਇਹ ਜੋ ਤੁਹਾਡਾ ਬੱਚਾ ਹੈ, ਜਿਸ ਦੀਆਂ ਦੋਵੇਂ ਲੱਤਾਂ ਬੇਕਾਰ ਹਨ ਤੇ ਇਹ ਚੱਲ ਫਿਰ ਨਹੀਂ ਸਕਦਾ, ਪਿਛਲੇ ਜਨਮ ਵਿੱਚ ਇਹ ਇੱਕ ਕਿਸਾਨ ਦਾ ਪੁੱਤਰ ਸੀ ਤੇ ਇਹ ਰੋਜ਼ ਆਪਣੇ ਪਿਤਾ ਨੂੰ ਖੇਤ ਖਾਣਾ ਦੇਣ ਜਾਂਦਾ ਸੀ। ਇੱਕ ਦਿਨ ਇਸ ਦੀ ਮਾਂ ਨੇ ਇਸ ਨੂੰ ਕਿਹਾ, ਬੇਟਾ, ਖਾਣਾ ਖਾਣ ਤੋਂ ਬਾਅਦ ਆਪਣੇ ਪਿਤਾ ਨੂੰ ਖਾਣਾ ਦੇ ਆਉਣਾ। ਮਾਂ ਨੇ ਖਾਣਾ ਉੱਥੇ ਰੱਖਿਆ ਅਤੇ ਆਪਣੇ ਕੰਮ ਕਰਨ ਲੱਗ ਗਈ। ਉਸ ਸਮੇਂ ਉਸ ਲੜਕੇ ਦਾ ਦੋਸਤ ਬਾਹਰ ਆ ਗਿਆ। ਉਹ ਲੜਕਾ ਉੱਥੇ ਖਾਣਾ ਛੱਡ ਕੇ ਆਪਣੇ ਦੋਸਤ ਨਾਲ ਗੱਲ ਕਰਨ ਲਈ ਬਾਹਰ ਚਲਾ ਗਿਆ। ਇੰਨੇ ਵਿੱਚ ਇੱਕ ਕੁੱਤਾ ਘਰ ਦੇ ਅੰਦਰ ਆ ਗਿਆ ਤੇ ਜੋ ਖਾਣਾ ਉਸ ਲੜਕੇ ਨੇ ਆਪਣੇ ਪਿਤਾ ਲਈ ਲੈ ਕੇ ਜਾਣਾ ਸੀ, ਉਹ ਕੁੱਤਾ ਖਾਣ ਲੱਗਾ। ਥੋੜ੍ਹੀ ਦੇਰ ਬਾਅਦ ਜਿਵੇਂ ਹੀ ਲੜਕਾ ਘਰ ਦੇ ਅੰਦਰ ਵਾਪਿਸ ਆਇਆ ਤਾਂ ਉਸਨੇ ਦੇਖਿਆ ਕਿ ਖਾਣਾ ਕੁੱਤਾ ਖਾ ਰਿਹਾ ਹੈ। ਇਹ ਦੇਖ ਕੇ ਲੜਕੇ ਨੂੰ ਬਹੁਤ ਗੁੱਸਾ ਆਇਆ। ਉਸਨੇ ਬਿਨਾਂ ਸੋਚੇ ਸਮਝੇ ਕੋਲ ਪਿਆ ਲੋਹੇ ਦਾ ਡੰਡਾ ਚੁੱਕਿਆ ਤੇ ਕੁੱਤੇ ਦੀਆਂ ਲੱਤਾਂ ਤੇ ਮਾਰਿਆ ਤੇ ਕੁੱਤੇ ਦੀਆਂ ਦੋਵੇਂ ਲੱਤਾਂ ਟੁੱਟ ਗਈਆਂ ਤੇ ਉਹ ਤੜਫ ਤੜਫ ਕੇ ਮਰ ਗਿਆ। ਇਹ ਉਸ ਕੁੱਤੇ ਦੀ ਬਦਦੁਆ ਦਾ ਹੀ ਫਲ ਹੈ ਕਿ ਇਸ ਜਨਮ ਵਿੱਚ ਇਹ ਦੋਵੇਂ ਲੱਤਾਂ ਤੋਂ ਅਪਾਹਿਜ ਪੈਦਾ ਹੋਇਆ ਹੈ। GURU NANAKDEVJI ਨੇ ਕਿਹਾ, ਸੰਸਾਰ ਵਿੱਚ ਇਨਸਾਨ ਨੂੰ ਆਪਣੇ ਕਰਮਾਂ ਦਾ ਫਲ ਭੁਗਤਣਾ ਹੀ ਪੈਂਦਾ ਹੈ। ਕਰਮ ਇੱਕ ਐਸੀ ਚੀਜ਼ ਹੈ ਜੋ ਆਪਣੇ ਕਰਤਾ ਦਾ ਪਿੱਛਾ ਨਹੀਂ ਛੱਡਦਾ। ਉਹ ਲੱਖਾਂ ਦੀ ਭੀੜ ਵਿੱਚ ਵੀ ਆਪਣੇ ਕਰਤਾ ਨੂੰ ਪਹਿਚਾਨ ਲੈਂਦਾ ਹੈ ਅਤੇ ਸਮਾਂ ਆਉਣ ਤੇ ਆਪਣਾ ਹਿਸਾਬ ਜ਼ਰੂਰ ਲੈਂਦਾ ਹੈ। ਇਸ ਜਨਮ ਵਿੱਚ ਜੇਕਰ ਕਿਸੇ ਦੀ ਲੱਤ ਤੋੜੀ ਹੈ ਤਾਂ ਸੁਭਾਵਿਕ ਹੈ ਅਗਲੇ ਜਨਮ ਵਿੱਚ ਤੁਹਾਡੀ ਲੱਤ ਟੁੱਟਣੀ ਤੈਅ ਹੈ। ਉਸ ਨੂੰ ਕੋਈ ਵੀ ਨਹੀਂ ਬਦਲ ਸਕਦਾ। ਜੇਕਰ ਅੱਜ ਤੁਸੀਂ ਕਿਸੇ ਨੂੰ ਨੁਕਸਾਨ ਪਹੁੰਚਾਉਂਦੇ ਹੋ ਤਾਂ ਤੁਹਾਡਾ ਨੁਕਸਾਨ ਹੋਣਾ ਵੀ ਹੈ, ਇਸ ਜਨਮ ਵਿੱਚ ਨਹੀਂ ਤਾਂ ਅਗਲੇ ਜਨਮ ਵਿੱਚ। ਇਸ ਲਈ ਜੋ ਵੀ ਕਰਮ ਕਰੋ ਤਾਂ ਸੋਚ ਸਮਝ ਕੇ ਕਰੋ। ਤੁਸੀਂ ਆਪਣੇ ਕਰਮ ਫਲ ਤੋਂ ਨਹੀਂ ਬਚ ਸਕਦੇ। ਤੁਸੀਂ ਜਿੱਥੇ ਵੀ ਜਾਂਦੇ ਹੋ, ਜੋ ਵੀ ਕਰਦੇ ਹੋ, ਤੁਹਾਡੇ ਕਰਮ ਤੁਹਾਨੂੰ ਸ਼ਾਂਤੀਪੂਰਵਕ ਦੇਖ ਰਹੇ ਹੁੰਦੇ ਹਨ। ਕਿਸੇ ਵੀ ਦਿਨ, ਕਿਸੇ ਵੀ ਸਮੇਂ ਤੁਹਾਡੇ ਕਰਮ ਦਾ ਫਲ ਤੁਹਾਨੂੰ ਇਸ ਸੰਸਾਰ ਵਿੱਚ ਹੀ ਮਿਲਦਾ ਹੈ। ਇਸ ਲਈ ਸਾਧ ਸੰਗਤ ਜੀ, ਜੀਵਨ ਵਿੱਚ ਸਾਡੀ ਇਹੀ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਗਲਤੀ ਨਾਲ ਵੀ ਗਲਤੀ ਨਾ ਕਰੀਏ, ਕਿਉਂਕਿ ਜਦੋਂ ਹਿਸਾਬ ਹੀ ਅਸੀਂ ਦੇਣਾ ਹੈ ਤਾਂ ਉਹ ਕਰਮ ਕਿਉਂ ਕਰੀਏ।
ਭਗਵਾਨ ਸ਼੍ਰੀ ਕ੍ਰਿਸ਼ਨ ਜੀ ਨੇ ਗੀਤਾ ਵਿੱਚ ਵੀ ਇਹ ਸਪਸ਼ਟ ਕੀਤਾ ਹੈ ਕਿ ਇਨਸਾਨ ਦੀ ਯਾਤਰਾ ਜਿੱਥੋਂ ਛੁੱਟਦੀ ਹੈ, ਅਗਲੇ ਜਨਮ ਵਿੱਚ ਉੱਥੋਂ ਹੀ ਸ਼ੁਰੂ ਹੁੰਦੀ ਹੈ। ਜੋ ਕੁਦਰਤ ਦੇ ਨਿਯਮਾਂ ਦਾ ਪਾਲਨ ਕਰਦਾ ਹੈ ਅਤੇ ਵਾਹਿਗੁਰੂ ਦਾ ਨਾਮ ਜਪਦਾ ਹੈ ਅਤੇ ਸਾਰੇ ਲੋਕਾਂ ਦਾ ਭਲਾ ਚਾਹੁੰਦਾ ਹੈ, ਉਹੀ ਇਨਸਾਨ ਪਰਮਾਤਮਾ ਨੂੰ ਪਾ ਸਕਦਾ ਹੈ। ਇਸ ਲਈ ਸਾਧ ਸੰਗਤ ਜੀ, ਸਾਨੂੰ gurunanakdevji ਦੀ ਸਿੱਖਿਆ ਤੋਂ ਸਬਕ ਲੈਣਾ ਚਾਹੀਦਾ ਹੈ ਅਤੇ ਜਦੋਂ ਤੱਕ ਸਾਡੀ ਜ਼ਿੰਦਗੀ ਹੈ, ਅਸੀਂ ਲੋਕਾਂ ਦੀ ਭਲਾਈ ਕਰਨੀ ਹੈ ਅਤੇ ਬਿਨਾਂ ਨਾਗਾ ਵਾਹਿਗੁਰੂ ਦਾ ਨਾਮ ਜਪਣਾ ਹੈ, ਤਾਂ ਕਿ ਅਸੀਂ ਇਸ ਜਨਮ ਮਰਨ ਦੇ ਚੱਕਰ ਤੋਂ ਨਿਕਲ ਸਕੀਏ ਅਤੇ ਵਾਹਿਗੁਰੂ ਦੇ ਕੋਲ ਜਾ ਸਕੀਏ। ਵਾਹਿਗੁਰੂ ਖੁਦ ਸਾਡਾ ਇੰਤਜ਼ਾਰ ਕਰਦਾ ਹੈ ਕਿ ਉਸ ਦੇ ਬੱਚੇ ਵਾਪਸ ਆਪਣੇ ਘਰ ਆਉਣਗੇ। ਸਾਧ ਸੰਗਤ ਜੀ, ਮੈਨੂੰ ਉਮੀਦ ਹੈ ਤੁਹਾਨੂੰ ਇਹ ਸਾਖੀ ਬਹੁਤ ਪਸੰਦ ਆਈ ਹੋਏਗੀ। ਅਗਰ ਤੁਹਾਨੂੰ ਇਹ ਸਾਖੀ ਪਸੰਦ ਆਈ ਹੈ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਇਸ ਵੀਡੀਓ ਨੂੰ ਲਾਈਕ ਕਰ ਦਿਓ ਅਤੇ ਅਗਰ ਤੁਸੀਂ ਕੁਝ ਵੀ ਕਮੈਂਟ ਕਰਨਾ ਚਾਹੁੰਦੇ ਹੋ ਤਾਂ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਲਿਖੋ, ਤਾਂ ਜੋ ਅਸੀਂ ਇਸ ਤੋਂ ਵੀ ਸੋਹਣੀਆਂ ਸਾਖੀਆਂ ਅਤੇ ਦਿਲਚਸਪ ਰੂਹਾਨੀ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕਰ ਸਕੀਏ। ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰੋ ਅਤੇ ਵੱਧ ਤੋਂ ਵੱਧ ਗੁਰੂ ਜੀ ਦਾ ਸੰਦੇਸ਼ ਆਪਣੇ ਦੋਸਤਾਂ ਤੱਕ ਪਹੁੰਚਾਓ, ਤਾਂ ਜੋ ਅਸੀਂ ਆਪਣੇ ਨਾਲ ਨਾਲ ਆਪਣੇ ਦੋਸਤਾਂ ਦਾ, ਆਪਣੇ ਰਿਸ਼ਤੇਦਾਰਾਂ ਦਾ, ਸਭ ਦਾ ਭਲਾ ਕਰ ਸਕੀਏ ਅਤੇ ਉਹਨਾਂ ਨੂੰ ਵਾਹਿਗੁਰੂ ਦਾ ਸਿਮਰਨ ਕਰਨ ਦੇ ਲਈ ਪ੍ਰੇਰਿਤ ਕਰ ਸਕੀਏ।